ਹੁਣ ਤਾਂ ਕਹਿੰਦੇ ਵੀ ਅਪਰੂਵਮੈਂਟ ਐ ਵੀ ਅੱਗੇ ਨਾਲੋਂ ਸੇਜ 'ਚ ਬਹੁਤ ਫਰਕ ਐ ਵੀਰ ਵੀ ਇਹ ਬੰਦਾ ਵੀ ਬਹੁਤ ਜ਼ਿਆਦਾ ਕੋਈ ਕਾਉਂਟਰੋਵਰਸੀ ਨਹੀਂ ਕਦੇ ਅੱਜ ਤੱਕ ਕੁਝ ਨਹੀਂ ਆ ਰੰਬੀ ਇਕ ਲੱਗ ਇਕ ਲੰਬ ਲੱਗ ਲਾਈਨ ਤੇ ਤੁਰਨੇ ਵਾਲੇ ਬੰਦੇ ਆ ਵੀਰੇ ਕਲਾਕਾਰ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਲਾਕਾਰ ਤਾਹਤ ਕੀ ਮਤਲਬ ਕੀ ਸਵਾਦ ਲਿਆਦਾ ਕਲਾਕਾਰਾਂ ਨੇ ਹਾੜਾ ਵਾਲੇ ਕੰਮਾਂ 'ਚ ਵੀ ਸਵਾਦ ਲਿਆਦਾ ਠੋਕ ਕੇ ਖਣੇ ਆ ਪਰੇਸ਼ਮਨ ਬੋਲਉ ਤੇ ਭਾਈ ਦੀ ਜਲਦੀ ਸੇਵਾ ਚਲੋ ਅਸੀਂ ਤਾਂ ਅਸੀਂ 5 ਦਿਨ ਲਾਉਨੇ ਅਸੀਂ ਆ ਜੰਨੇ ਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਆਦੀਪ ਸੰਦੀਪ ਲਗਾਤਾਰ 40 ਹਸਪਤਾਲ ਦੇ ਵਿੱਚੋਂ ਬਣੇ ਹੋਣਿਆਂ ਤੇ ਹੁਣੇ ਹੀ ਬਾਈ ਸਿਮਰਨ ਹੁੰਦਲ ਪਤਾ ਲੈ ਕੇ ਆਏ ਨੇ ਮਨਕੀਰ ਤਵੀਰ ਦੀ ਸੱਜੀ ਮਾਂ ਕਹੇ ਜਾਂਦੇ ਨੇ ਤੇ ਰਾਜਵੀਰ ਜਵੰਧਾ ਵੀਰ ਦਾ ਪਤਾ ਲੈ ਕੇ ਆਏ ਨੇ ਕਿਹੋ ਜਿਹੇ ਹਾਲਾਤ ਨੇ ਵੀਰ ਦੇ ਸਥਿਤੀ ਦੇ ਕਿਵੇਂ ਦੀ ਆ ਸਾਰੀ ਜਾਣਕਾਰੀ ਲੈਣੇ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਕੀ ਕਹਿਣਾ ਚਾਹੋਗੇ ਹੁਣ ਕਿਹੋ ਜਿਹੀ ਸਥਿਤੀ ਹੈ ਬਾਈ ਅੰਦਰ ਵੀਰ ਇਹ ਹੁਣ ਤਾਂ ਕਹਿੰਦੇ ਵੀ ਅਪਰੂਵਮੈਂਟ ਹੈ ਵੀ ਅੱਗੇ ਨਾਲੋਂ ਸੇਚ ਬਹੁਤ ਫਰਕ ਹੈ ਬਾਕੀ ਮਹਾਰਾਜ ਦੀ ਮੇਰ ਹੈ ਜੀ ਹੁਣ ਹੋਉਗੇ ਸਾਰਾ ਪੂਰਾ ਕਹਾਣੀ ਪੂਰਾ ਪੰਜਾਬ ਅਰਦਾਸਾਂ ਕਰਨ ਲੱਗਿਆ ਹੋਇਆ ਵੀ ਤਾਂ ਵੀ ਹੁਣ ਵੈਗਰੂ ਨੂੰ ਵੀ ਵੀ ਚਲੋ ਮਹਾਰਾਜ ਮੁਰੇ ਸਾਰਾ ਪੰਜਾਬ ਕਿਆ ਪੂਰੇ ਇੰਡੀਆ ਜਿਹੜੇ ਪੰਜਾਬੀ ਸੁਣਦੇ ਆਂ ਵੀਰੇ ਇਹਨੂੰ ਕਿਉਂਕਿ ਯਾਰ ਵੀ ਇਹ ਬੰਦਾ ਵੀ ਬਹੁਤ ਜ਼ਿਆਦਾ ਕੋਈ ਕੰਟਰੋਵਰਸੀ ਨਹੀਂ ਕਦੇ ਅੱਜ ਤੱਕ ਕੁਝ ਨਹੀਂ ਯਾਰ ਵੀ ਇਕ ਲੱਗ ਇਕ ਲੱਗ ਲਾਈਨ ਤੇ ਤੁਰਨੇ ਵਾਲੇ ਬੰਦੇ ਆ ਵੀਰੇ ਇਹ ਹੋ ਗਿਆ ਬਈ ਰਣਜੀਤ ਬਾਵਾ ਹੋ ਗਿਆ ਸਾਰੇ ਯਾਰ ਵੀ ਇਹ ਚੀਜ਼ਾਂ ਤੋਂ ਦੂਰ ਹੈ ਤਾਂ ਸਾਫ਼ ਸੁਥਰੀ ਆਪਣੀ ਗਾਇਕੀ ਕਰਦੇ ਹਨ ਵਧੀਆ ਬੰਦਾ ਇੱਕ ਨੰਬਰ ਮੈਂ ਪਿੱਛੇ ਜੇ ਮੈਂ ਆਪਣਾ ਲੋਹੜੀ ਦਾ ਪ੍ਰੋਗਰਾਮ ਕਰਿਆ ਬੇਟੀ ਦਾ ਮੇਰੇ ਕੋਲ ਉੱਤੇ ਮੈਂ ਕਹਿੰਦਾ ਮੀਟ ਪਰਫਾਰਮੈਂਸ ਚਲੋ ਵੀਰੇ ਦਾ ਕਰਿਆ ਹੋਇਆ ਸੀਗਾ ਉੱਥੇ ਬਹੁਤ ਵਧੀਆ ਮੇਰੇ ਨਾਲ ਵੈਸੇ ਵੀ ਚਲੋ ਮੇਰੇ ਪਿੰਡ ਰਹਿੰਦੇ ਸੀਗੇ ਪਹਿਲਾਂ ਚੱਪਰ ਜਿਹੜੀ ਚਲੋ ਲੰਗਦੇ ਵੜਦੇ ਇਕੱਠੇ ਹੋਈ ਜਾਣਾ ਵਧੀਆ ਸੁਭਾਅ ਦੇ ਮਾਲਕ ਐ ਬਾਕੀ ਬਈ ਸਾਰੇ ਅਰਦਾਸਾਂ ਕਰਨ ਲੱਗੇ ਹੋਏ ਆ ਅੱਛਾ ਇੱਕ ਗੱਲ ਬਈ ਹੋਰ ਆ ਜਦੋਂ ਅਫਸਰ ਇਸ ਤਰ੍ਹਾਂ ਦਾ ਮੌਕਾ ਆਇਆ ਹੁਣ ਦੁੱਖ ਪ੍ਰਿਆ ਤਾਂ ਕਲਾਕਾਰਾਂ ਨੇ ਬਹੁਤ ਯੂਨਿਟੀ ਦਿਖਾਈ ਆ ਸਾਰੇ ਉਸੇ ਦਿਨ ਹੀ ਪਹੁੰਚ ਗਏ ਵੀਰੇ ਕਲਾਕਾਰ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਲਾਕਾਰ ਤਾਂ ਐਤ ਕੀ ਮਤਲਬ ਕੀ ਸਵਾਦ ਲਿਆਤਾ ਕਲਾਕਾਰਾਂ ਨੇ ਹੜਾ ਵਾਲੇ ਕੰਮਾਂ ਚ ਵੀ ਸਵਾਦ ਲਿਆਤਾ ਠੋਕ ਕੇ ਖੜੇ ਆ ਪਰੇਸ਼ਮਨ ਮਹੌਲ ਉੱਥੇ ਬਾਈ ડીਜ਼ਲ ਦੀ ਸੇਵਾ ਚਲੋ ਅਸੀਂ ਤਾਂ ਅਸੀਂ 5 ਦਿਨ ਲਾਉਨੇ ਅਸੀਂ ਆ ਜਾਣੇ ਕਈ ਕਲਾਕਾਰ ਤਾਂ ਇਹ ਜੇ ਬਾਈ ਨਿੱਕੂ ਹੋ ਗਿਆ ਸਾਰੇ ਉੱਥੇ ਪੱਕੇ ਹੀ ਬੈਠੇ ਮੰਨਕਰਤ ਵੀ ਰਾ ਸੀ ਸਾਰੇ ਮਤਲਬ ਜੋ ਕਲਾਕਾਰਾਂ ਨੇ ਸਵਾਦ ਲਿਆ ਦਾ ਐਤਕੀ ਵੀਕਲ ਲੱਗੇ ਮਸਾਲ ਪੈਦਾ ਕਰਤੀ ਕਹਾਣੇ ਉਹ ਕਿਹੜੀ ਆਂਦੇ ਨਹੀਂ ਚਿੜੀ ਵਾਲੀ ਗੱਲ ਆ ਆ ਜਾਂਦੀ ਕੱਲ ਕੋਈ ਭਰਾ ਅਫਸਰ ਆਪਣਾ ਉਹ ਸੁਣਾਉਂਦਾ ਸੀ ਕਹਿੰਦਾ ਯਾਰ ਸਿਮਰਨ ਐਤਕੀ ਵਧੀਆ ਕੰਮ ਕੀਤਾ ਕਹਿੰਦਾ ਕਹਾਣੇ ਵੀ ਚਿੜੀ ਪਾ ਚੁੰਜੋਂ ਲਿਆਉਂਦੀ ਆ ਵੀ ਪਾਣੀ ਗਲ ਵੀ ਮੈਂ ਵੀ ਹਾਕ ਬੁਝਾਉਣ ਵਾਲਿਆਂ ਚ ਨਾ ਉਹ ਕੰਮ ਐ ਬਾਕੀ ਉਰੇ ਵੀ ਚਲੋ ਵੀਰੇ ਭਾਈ ਜਵੰਦੇ ਦਾ ਚਲੋ ਹੋ ਗਿਆ ਉਰੇ ਵੀ ਹੁਣ ਦੇਖੋ ਸਾਰੀ ਇੰਡਸਟਰੀ ਹਾਂ ਏਕੇ ਦਾ ਸਬੂਤ ਦਿੱਤਾ ਇਹ ਕਹਿੰਦੇ ਇਕੱਠੇ ਨਹੀਂ ਹੁੰਦੇ ਮੈਨੂੰ ਲੱਗਦੀ ਮਾਨਸਿਅਮ ਤੋਂ ਲੈ ਕੇ ਕੋਈ ਕਲਾਕਾਰ ਨਹੀਂ ਨਾ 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 ਬਈ ਸੀਐਮ ਬੈਲੀ ਗਲਸ ਮੈਂ ਕੱਲ ਮੈਂ ਬੰਗਲਾ ਮੁਕੀ ਗਿਆ ਹੋਇਆ ਸੀ ਮਾ ਸਾਡੇ ਕਣ ਕੱਲ ਉੱਥੇ ਮੈਂ ਦੇਖਿਆ ਸੀ ਐਮ ਸਾਹਿਬ ਆਈਫੋਨ ਤੇ ਚੱਲਦਾ ਸੀ ਲਾਈਵ ਬਹੁਤ ਵਧੀਆ ਗੱਲ ਲੱਗੀ ਸੀਐਮ ਸਾਹਿਬ ਬਈ ਝੋਟਾ ਬੰਦਾ ਚਲੋ ਵੀ ਕਹਾਣੇ ਵੀ ਇੱਕ ਤਰ੍ਹਾਂ ਦਾ ਵੀ ਉਹਨੇ ਵੀ ਆਪਣੀ ਵੀ ਦਰਿਆਦਲੀ ਦਿਖਾਈ ਵੀ ਜਿਹੜਾ ਉਹਰੇ ਪਹੁੰਚੇ ਆ ਵੀ ਪਤਾ ਲੈਣ ਪਹੁੰਚੇ ਬਈ ਨਹੀਂ ਉਹਨੂੰ ਵੀ ਪੰਜਾਬ ਚ ਸੀਐਮ ਸਾਹਿਬ ਨੂੰ ਬਹੁਤ ਕੰਮ ਹੈ ਕੱਲਾ ਵੀ ਉਹ ਐ ਵੀ ਭਜਨੱਠ ਬਹੁਤ ਰਹਿੰਦੀ ਹੈ ਸਮੇਂ ਚੋਂ ਕੱਢ ਕੇ ਭਰਾ ਦਾ ਹਾਲ ਚਾਲ ਆ ਭਾਈ ਆਖਰੀ ਸਵਾਲ ਆ ਮਨਕੀਰਤ ਬਾਈ ਨੇ ਜਿੱਥੇ ਪਹੁੰਚੇ ਉਹਨਾਂ ਨੇ ਕਿਹਾ ਵੀ ਬਸ ਅਰਦਾਸਾ ਕਰੋ ਦੁਆਵਾਂ ਕਰੋ ਤੇ ਤੁਸੀਂ ਬਾਈ ਨਾਲ ਵੀ ਗੱਲ ਹੋਈ ਹੋਣੀ ਆ ਬਾਈ ਕਿੰਨੇ ਕਿ ਚਿੰਤਤ ਨੇ ਵੀਰੇ ਉਹ ਨਾ ਇਮੋਸ਼ਨਲ ਹੈ ਬਹੁਤ ਭਰਾ ਸਾਡਾ ਉਹਦਾ ਜੇ ਕੋਈ ਗੱਲ ਹੁੰਦੀ ਨਾ ਉਹਦੇ ਵੀ ਬੁਰਾ ਕਰਨਾ ਪੈਂਦਾ ਉਹ ਤਾਂ ਅੱਖਾਂ 'ਚ ਪਾਣੀ ਆ ਜਾਂਦਾ ਜਦ ਇਹ ਕੱਲ ਪਰਸੋਂ ਜਦੋਂ ਆਹ ਗੱਲ ਹੋਈ ਉਹ ਉਹਦੇ ਦਿਮਾਗ ਥੋੜਾ ਜਿਹਾ ਇਮੋਸ਼ਨਲ ਜ਼ਿਆਦਾ ਉਹ ਜਦੋਂ ਕੋਈ ਗੱਲ ਹੁੰਦੀ ਨਾ ਉਹਨੂੰ ਜਿੱਦਾਂ ਮੇਰਾ ਵੀ ਸੁਭਾਅ ਉਦਾਂ ਦਾ ਹੀ ਹੈ ਸਾਨੂੰ ਤਾਂ ਬੱਚੇ ਦਿਖਣ ਲੱਗ ਜੰਨੇ ਉਹ ਯਾਰ ਉਹਦੇ ਛੋਟੇ ਛੋਟੇ ਬੱਚੇ ਐ ਵਾਈਫ ਐ ਐ ਆ ਕੀ ਆਊਗਾ ਵੀ ਰੱਬ ਨਾ ਕਹੇ ਕੋਈ ਗੱਲ ਹੋਊਗੀ ਮਤਲਬ ਉਹਦਾ ਬਹੁਤ ਜਜ਼ਬਾਤੀ ਅੱਗੇ ਦੀ ਬਹੁਤ ਸੋਚਦਾ ਟੈਨਸ਼ਨ ਹੋਊਗੀ ਜਦੋਂ ਉਹਰੇ ਆਇਆ ਜਦੋਂ ਵੀ ਮੈਨੂੰ ਫੋਨ ਆਇਆ ਕਹਿੰਦਾ ਯਾਰ ਸਿਮਰਨ ਮ ਨਮ ਤਾਂ ਥੋੜਾ ਜਿਰੇ ਖੜਿਆ ਕਹਿੰਦਾ ਮੈਂ ਤਾਂ ਨਿਕਲ ਚੱਲਿਆ ਸਕੂ ਮੈਂ ਉਧਰ ਆਉਣਾ ਸੀ ਮੈਂ ਲੇਟ ਹੋ ਗਿਆ ਕਹਿੰਦਾ ਸਿਮਨ ਤੂੰ ਰਹਿਣ ਦੇ ਤੂੰ ਆਪਾਂ ਘਰੇ ਆ ਜਾ ਕਹਿੰਦਾ ਮੇਤੇ ਖੜ ਨਹੀਂ ਹੁੰਦਾ ਯਾਰ ਮੇਰਾ ਦਿਲ ਨਹੀਂ ਹੈ ਵੀ ਮੇਰਾ ਮਨੂੰ ਵੀ ਕਹਿੰਦਾ ਮੇਰਾ ਦੌਰੇ ਰੋਣਾ ਆ ਜਾਣਾ ਕਹਿੰਦਾ ਮੇਤੇ ਨਹੀਂ ਦੇਖ ਹੁੰਦਾ ਕਹਿੰਦਾ ਚਲੋ ਮਹਾਰਾਜ ਕੱਲ ਜਦੋਂ ਚਲੋ ਗੱਲ ਹੋਈ ਮਨੁਸ਼ ਮੈਂ ਦੁਪਹਿਰ ਨੂੰ ਫੋਨ ਕਰਿਆ ਵੀ ਵੀਰੇ ਪੁੱਛਿਆ ਚਲੋ ਉਹਦੀ ਡਾਕਟਰਾਂ ਨਾਲ ਗੱਲ ਹੋ ਰਹੀ ਸੀ ਮਨੀ ਦੀ ਮਨੀ ਕਦਾ ਮੇਰੀ ਡਾਕਟਰ ਨਾਲ ਗੱਲ ਹੋਈ ਆ ਸਿਮਰਨ ਵੀ ਠੀਕ ਐ ਇੰਪਰੂਵਮੈਂਟ ਅੱਗੇ ਨਾਲੋਂ ਵੀ ਫਰਕ ਪੈ ਰਿਹਾ ਮੈਂ ਚਲੋ ਮਹਾਰਾਜ ਨੇ ਯਾਰ ਬਹੁਤ ਵਧੀਆ ਪਤਾ ਗੱਲ ਕੀ ਆ ਯਾਰ ਆਪਾਂ ਤਾਂ ਇੱਕ ਅਰਦਾਸ ਕਰਦੇ ਸਾਰੇ ਆਪਣੇ ਨਿਆਣਿਆਂ ਕੋਲ ਰਹਿਣ ਬੱਚਿਆਂ ਕੋਲ ਰਹਿਣ ਯਾਰ ਵੀ ਬਹੁਤ ਔਖਾ ਹਰੇਕ ਆਪਣਾ ਸਿਸਟਮ ਸੈੱਟ ਕਰਦਾ ਹਰੇਕ ਨੇ ਬਹੁਤ ਮਿਹਨਤਾਂ ਕਰਕੇ ਉਰੇ ਤੱਕ ਪਹੁੰਚੇ ਜਿਹਨੇ ਸਭ ਤੋਂ ਵੱਧ ਕਹਿ ਸਕਦੇ ਆ ਵੀ ਸਾਈ ਜਿਹੜੀ ਹੁੰਦੀ ਐ ਐਡਵਾਂਸ ਬਾਈ ਕੋਲੇ ਹੁੰਦੀ ਐ ਮੈਨੂੰ ਲੱਗਦੀ 2026 27 ਤੱਕ ਦੇ ਖਾੜੇ ਬੁੱਕ ਹਾਂ ਉਹ ਤਾਂ ਹੈ ਹੀ ਆ ਵੀਰੇ ਹਿੱਕ ਦੇ ਜੋਰ ਨਾਲ ਗਾਣੇ ਵਾਲੇ ਬੰਦੇ ਐ ਯਾਰ ਸਾਡਾ ਮਨੀ ਹੋ ਗਿਆ ਰਣਜੀਤ ਬਾਵਾ ਹੋ ਗਿਆ ਇਹ ਹੋ ਗਿਆ ਆਪਣਾ ਜਵੰਦਾ ਹੋ ਗਿਆ ਇਹ ਹਿੱਕ ਦੇ ਜੋਰ ਨਾਲ ਗਾਣੇ ਵੀਰੇ ਇਹਦਾ ਤੁਹਾਨੂੰ ਪਤਾ ਹੀ ਐ ਵੀ ਬਹੁਤ ਜ਼ਿਆਦਾ ਹਾਂ ओके ਇਹ ਪਿਆਰ ਹੈ ਵੀ ਹੈ ਬਾਕੀ ਲੋਕ ਲਾਈਕ ਵੀ ਕਰਦੇ ਆ ਹਾਂ ਇਹ ਧੰਨਵਾਦ ਬਾਈ ਜੀ थैंक यू सो ਇਹ ਸਨ ਵੀਰਾ ਸਿਮਰਨ ਹੁੰਦਲ ਤਾਂ ਲਗਾਤਾਰ ਸਾਰੇ ਕਲਾਕਾਰ ਚਿੰਤਤ ਨੇ ਤਾਂ ਉਮੀਦ ਕਰਦੇ ਆ ਕਿ ਜਲਦ ਤੋਂ ਜਲਦ ਮਨਕੀਰਤ ਔਲਖ ਤੇ ਹੋਰ ਵੀ ਜਿੰਨੇ ਕਲਾਕਾਰ ਨੇ ਦੁਆਵਾਂ ਕਰ ਰਹੇ ਨੇ ਵੱਖ-ਵੱਖ ਇੰਡਸਟਰੀ ਦੇ ਵਿੱਚੋਂ ਵੀ ਦੁਆਵਾਂ ਆ ਰਹੀਆਂ ਨੇ ਹਰ ਇੱਕ ਵਿਅਕਤੀ ਦੁਆਵਾਂ ਕਰ ਰਿਹਾ